ਚੱਲ ਆਪ ਨਿੱਕਾ ਜਿਹਾ ਬਣ ਕੇ ਫੇਰ ਪੈ ਗਿਆ। ਜਦੋਂ ਆਈ ਉਹ ਕੁੜੀ ਸੋਧਾਂ, ਉਹ ਕਹਿੰਦੀ ਵੀ ਤੇਰੇ ਦਾਦੇ ਮੰਗਿਆ ਤੇਰੇ ਬਾਹਮਣਾ, ਜੇ ਤੈਂ ਖਾਣੀ ਸੀ ਤੂੰ ਬਾਟੀ 'ਚ ਪਾ ਲੈਂਦਾ, ਤੈਂ ਸਿਰ ਵਿੱਚ ਫਸਾ ਲਿਆ। ਜਦੋਂ ਐ ਖੜਾ ਹੋਇਆ, ਉਹ ਤਾਂ ਉੱਤੋਂ ਸਾਰੀ ਰੋਹੀ ਰੋਹੀ ਪੈ ਗਈ, ਪੈ ਗਈ। ਜਦੋਂ ਹੌਲੀ ਹੌਲੀ ਉਹਨੇ ਗਲ ਕੱਢਤਾ ਉਦੋਂ, ਉਹ ਤਾਂ ਛਡਾ ਕੇ ਭੱਜ ਲਿਆ। ਭਾਈ ਉਹ ਤਾਂ ਕੌਂ ਪੈ ਗਏ, ਗਿਰਝਾਂ ਪੈ ਗਈਆਂ, ਮਾਰ ਮਾਰ ਠੁੰਗਾਂ ਟੋਏ ਪੱਟ ਤੇ ਸਿਰ 'ਚ, ਕਿਉਂ ਦਹੀਂ ਨੂੰ ਚਿੰਬੜਦੇ ਸੀਗੇ। ਉਹ ਤਾਂ ਜਦੋਂ ਘਰੇ ਆਇਆ, ਟੋਏ ਪੱਟ ਤੇ ਸਿਰ 'ਚ ਮਾਰ ਮਾਰ ਠੁੰਗਾਂ, ਆ ਕੇ ਜਦੋਂ ਦੇਖਿਆ ਉਹਨੇ ਆਉਂਦੇ ਨੂੰ ਬਾਹਮਣੀ ਨੇ ਘਰ ਢਾਤਾ। ਤੇ ਉਹ ਕਹਿੰਦਾ ਕਿ ਆਪਾਂ ਤਾਂ ਮਾਰੇ ਗਏ, ਮੈਥੋਂ ਤਾਂ ਮਰਿਆ ਨਹੀਂ, ਉਹ ਤਾਂ ਕ੍ਰਿਸ਼ਨ ਮਹਾਰਾਜ ਆ, ਉਹਨੂੰ ਕਿਹੜਾ ਮਾਰ ਦੂ। ਚੱਲ ਉੱਥੋਂ ਆ ਕੇ ਜਦੋਂ ਤੜਕੇ ਪੇਸ਼ ਹੋਇਆ ਬਾਹਮਣ ਦੇ, ਉਹਦੇ ਰਾਜੇ ਦੇ, ਕਹਿੰਦਾ ਮਾਰਿਆ? ਕਹਿੰਦਾ ਨਾ ਜੀ, ਮੈਥੋਂ ਤਾਂ ਨਹੀਂ ਮਰਿਆ ਉਹ। ਕਹਿੰਦਾ ਫਿਰ ਜਿੰਨੀ ਮਾਇਆ ਲੈ ਕੇ ਗਿਆ ਸਾਰੀ ਸਿੱਟ ਜਾ ਉਰੇ। ਨਾ ਤਾਂ ਕਾਵਾਂ ਨੇ ਠੁੰਗਾਂ ਨਾਲ ਉਹਦਾ ਸਿਰ ਪੱਟਤਾ, ਨਾ ਜਿੰਨੇ ਪੈਸੇ ਸੀ ਸਾਰੇ ਰਾਜੇ ਨੇ ਮੰਗਾ ਲਏ, ਉਹ ਆਪਦਾ ਘਰ ਢਾਹ ਲਿਆ। ਤੇ ਉਦੋਂ ਬਾਅਦ ਉਹਨੂੰ ਕਹਿੰਦਾ ਵੀ ਹੋਰ ਕੋਈ ਮਾਰ ਸਕਦਾ ਹੈ? ਉਹਨੇ ਠਗਣੀਆਂ ਮੰਗਾ ਲਈਆਂ, ਜਿਹੜੀਆਂ ਕਹਿੰਦੀ ਸੀ ਮੈਂ ਸਮਾਨ 'ਚ ਟਾਕੀ ਲਾ ਦੂੰ, ਇੱਕ ਕਹਿੰਦੀ ਸੀ ਮੈਂ ਐਂ ਕਰ ਦੂੰ, ਵਾਹ ਕਰ ਦੂੰ। ਉਹ ਜਿਹੜੀ ਸਮਾਨ 'ਚ ਟਾਕੀ ਮੰਗਾਉਣ ਆਈ ਸੀ, ਉਹ ਮੰਗਾ ਲਈ ਉਹਨੇ। ਕਹਿੰਦਾ ਵੀ ਜਿੰਨੇ ਮਾਇਆ ਢੋਣੀ ਆ ਢੋ ਲਈ, ਪਰ ਉਹਨੂੰ ਮਾਰਿਆ ਜਾ ਕੇ। ਉਹ ਪੁੱਛ ਗਿਣ ਕੇ ਬਾਗੀ ਰਹਿ ਲੈ। ਜਾ ਕੇ ਉਹਨੂੰ ਸੋਧਾਂ ਨੂੰ ਕਹਿੰਦੀ ਕਿ ਮੈਂ ਤਾਂ ਕਹਿੰਦੀ ਇਹਦੀ ਭੂਆ ਹੈਗੀ, ਤੇ ਉਦੋਂ ਵਿਆਹ ਵੇਲੇ ਮੈਥੋਂ ਆਇਆ ਨਹੀਂ ਗਿਆ ਪੁੱਤ, ਮੈਂ ਤਾਂ ਇਹਦੀ, ਤੇਰੇ ਘਰਾਂ ਵਾਲੇ ਦੀ ਭੂਆ ਐ। ਅੱਛਾ। ਉਹ ਕਹਿੰਦੀ ਬਹਿ ਜਾ ਭੂਆ, ਦੇਖ ਲੈ, ਨਮਾਈ ਧਮਾਈ ਰੋਟੀ ਟੁੱਕ ਵਧੀਆ ਛਕਾਇਆ। ਤੇ ਉਹ ਕਹਿੰਦੀ ਮੈਂ ਤਾਂ ਪਾਣੀ ਦਾ ਤਵੜਾ ਲੈ ਕੇ ਆਉਂਦੀ ਆ, ਤੂੰ ਆਹ ਮੁੰਡੇ ਕੰਨੀ ਨਿਗਾਹ ਰੱਖੀਂ, ਆ ਕਿਸਨੇ ਕੰਨੀ, ਆਪਣੇ ਕੰਨੀ। ਕਹਿੰਦੀ ਚੰਗਾ। ਉਹ ਜਦੋਂ ਬਾਗੀ, ਉਹਨੇ ਤਾਂ ਦੁੱਧੀਆਂ ਨੂੰ ਲਾ ਲਈ ਵਿਉ, ਲਾ ਕੇ ਵੀ ਮੈਂ ਜਵਾਕ ਨੂੰ ਚੁੰਘਾ ਦਿੰਦੀ ਆ। ਜਿਉਂ ਚੱਕਿਆ ਜਵਾਕ, ਦੁੱਧੀਆਂ ਨਾਲ ਲਾ ਲਿਆ। ਜਦੋਂ ਲਾ ਲਿਆ, ਦੇਖ ਲੈ, ਹੁਣ ਹੈਗਾ ਤੇ ਉਹ ਕ੍ਰਿਸ਼ਨ ਕਰਨੀ ਦਾ ਮਾਲਕ। ਉਹਨੇ ਤਾਂ ਮਾਰਿਆ ਸਾਰੇ ਜ਼ੋਰ ਦਾ ਸੂਟਾ, ਜਦੋਂ ਐਡੀ ਦੁੱਧੀ ਬਣਾ ਲਈ। ਜਦੋਂ ਦੂਜੀ 'ਚ ਪਾ ਕੇ ਮੂੰਹ 'ਚ ਉਹਦੇ ਮਾਰਿਆ ਸੂਟਾ, ਐਡੀਆਂ ਐਡੀਆਂ ਦੁੱਧੀਆਂ ਹੋ ਗਈਆਂ ਦੋਨਾਂ ਦੀਆਂ। ਮਗਰ ਫੜ ਕੇ ਗੰਢ ਦੇਤੀ ਮਗਰ ਐਂ। ਦੇ ਕੇ ਗੰਢ ਆਪ ਨਿੱਕਾ ਜਿਹਾ ਜਵਾਕ ਬਣ ਕੇ ਪੈ ਗਿਆ। ਜਦੋਂ ਆਈ ਸੋਧਾਂ, ਕਹਿੰਦਾ ਮਰਨੀ ਤੇਰੇ ਦਾਦੇ ਵੀ ਆਹ ਕੀ ਕਰੀ ਬੈਠੀ ਐ ਨੀ? ਹੈਂ, ਇਹ ਜਦੋਂ ਆ ਕੇ ਗੰਢ ਖੋਲ੍ਹੀ, ਐ ਲਮਕਣ ਪਈ ਜਿਵੇਂ ਅੱਲਾਂ ਲਮਕਦੀਆਂ ਹੁੰਦੀਆਂ ਨੇ। ਤੇ ਉਹ ਤਾਂ ਠਗਣੀ ਤਾਂ ਜੋ ਛੱਡਤੀ ਬਹੁਤ ਵੀਤ ਆਉਂਦੀ ਅੱਲਾਂ ਵਾਂਗੂ ਐ ਲਮਕਾਈ ਦੁੱਧੀਆਂ ਨੂੰ। ਜਦੋਂ ਹੋਈ ਰਾਜੇ ਦੇ ਪੇਸ਼, ਰਾਜਾ ਕਹਿੰਦਾ ਆਹ ਕੀ ਹੋ ਗਿਆ ਠਗਣੀਏ? ਕਹਿੰਦੀ ਪੁੱਛ ਨਾ ਬਸ, ਉਸੇ ਨੇ ਕਰੀ ਆ ਮੈਂ ਤਾਂ। ਹੈਂ। ਚੱਲ ਭਈ ਹੌਲੀ ਹੌਲੀ ਤਕੜਾ ਹੋ ਗਿਆ। ਜਦੋਂ ਆਹ ਮੁੰਡੇ ਵਰਗਾ ਹੋ ਗਿਆ, ਪਾਲੀਆਂ ਨਾਲ ਲੱਗ ਗਿਆ ਜਾਣ। ਜਦੋਂ ਪਾਲੀਆਂ ਨਾਲ ਜਾਣ ਲੱਗ ਗਿਆ, ਹੁਣ ਐ ਜਾਇਆ ਕਰੇ ਪਾਲੀਆਂ ਨਾਲ। ਜਦੋਂ ਜਾ ਕੇ ਪਾਲੀਆਂ ਨਾਲ ਖੇਡਦਾ ਖੇਡਦਾ ਐ ਤਹਾਂ ਡਲਾ ਚਲਾ ਦਿਆ ਕਰੇ ਤਿੰਨ ਪੰਸੇਰੀਆਂ ਦਾ, ਆਉਂਦਾ ਪਿਆ ਮੂੰਹ ਅੱਡ ਕੇ ਮੂੰਹ 'ਚ ਬੁੱਚ ਲਿਆ ਕਰੇ।
ਜਵਾਕ ਕਹਿੰਦੇ, ਤਾਈ ਤੁਹਾਡਾ ਕਿਸਨਾ ਬਾਹਲੀ ਮਿੱਟੀ ਖਾਂਦਾ ਹੈ। ਉਹ ਕਹਿੰਦੀ, ਜਿੱਦੇ ਮਿੱਟੀ ਹੁਣ ਖਾਧੀ ਮੈਨੂੰ ਲੈ ਕੇ ਚੱਲਿਓ। ਉਹ ਤਾਂ ਜਿਹੜਾ ਹੁਣ ਰੋਜ਼ ਕਰਦਾ ਸੀ ਕੰਮ ਉਹਨੇ ਚਲਾਇਆ ਜਦੋਂ, ਜਵਾਕ ਤਾਂ ਇਹੋ ਜਿਹੇ ਭੱਜ ਗਏ। ਕਹਿੰਦੇ, ਇਹਦੀ ਮਾਂ ਨੂੰ ਲਿਆਓ ਸੱਦ ਕੇ ਓਏ। ਜਦੋਂ ਆਈ ਭਾਈ ਉਹਦੇ ਆਉਂਦੀ ਨੂੰ ਐਡਾ ਡਲਾ ਚੱਕਿਆ, ਚਲਾਤਾ ਤਾਂ ਆਉਂਦਾ ਪਿਆ ਮੂੰਹ 'ਚ ਬੁੱਚ ਲਿਆ। ਉਹ ਕਹਿੰਦੀ ਵੀ ਟੱਡ ਮੂੰਹ, ਮਿੱਟੀ ਖਾਨਾ। ਕਹਿੰਦਾ, ਬੇਬੇ ਤੂੰ ਕਾਹਨੂੰ ਮੂੰਹ ਟਡਾਉਣੀ ਆ ਮੇਰਾ? ਕਹਿੰਦੀ, ਨਾ ਟੱਡ ਮੂੰਹ। ਜਦੋਂ ਉਹਨੇ ਟੱਡਿਆ ਮੂੰਹ, ਸਾਰਾ ਬ੍ਰਹਮੰਡ ਦਿਖਾਤਾ ਉਹਨੂੰ। ਵਿੱਚ ਤਾਂ ਸ਼ੇਰ ਫਿਰਨ, ਹਾਥੀ ਚਿੱਤੇ ਐ ਫਿਰਨ ਤੁਰੇ। ਉਹ ਤਾਂ ਹੱਥ ਬੰਨ੍ਹ ਕੇ ਕਹਿੰਦੀ, ਪੁੱਤ ਮੂੰਹ ਤਾਂ ਮੀਚ ਲੈ ਤੂੰ ਤਾਂ। ਕਹਿੰਦਾ, ਦੇਖਣਾ ਮੂੰਹ? ਚੱਲ ਇੰਨੇ ਹੋ ਕੇ ਗੱਭਰੂ। ਚੱਲ ਕਹਿੰਦਾ, ਬੇਬੇ ਹੁਣ ਤੂੰ ਏਦੋਂ ਮੁੜ ਕੇ ਨਾ ਤੂੰ ਮੂੰਹ ਟਡਾਈਂ। ਹੌਲੀ ਹੌਲੀ ਦੇ ਦੋ ਤਿੰਨ ਕੁ ਸਾਲ ਮਗਰੋਂ ਚੱਲ ਜੋ ਐ ਨਦੀ ਕੋਲ ਜਾ ਕੇ ਗੇਂਦ ਖੇਡਣ ਲੱਗ ਗਏ। ਜਦੋਂ ਗੇਂਦ ਖੇਡਣ ਲੱਗ ਗਏ, ਕਾਲੀਆਂ ਨੂੰ ਕਹਿੰਦਾ ਵੀ ਜਿਹੜੇ ਦਾ ਟੱਲਾ ਵੱਜਿਆ, ਉਹੀ ਜੇ ਗੇਂਦ ਇਹ ਦਰਿਆ 'ਚ ਡਿੱਗ ਪਈ, ਉਸ ਨੇ ਚੱਕ ਕੇ ਲਿਆਉਣੀ ਹੈ। ਜਦੋਂ ਐ ਸਿੱਟੀ ਉਹਨੇ ਕਾਲੀਆਂ ਨੇ, ਜਦੋਂ ਮਾਰਿਆ ਟੱਲਾ ਕ੍ਰਿਸ਼ਨ ਨੇ, ਗੇਂਦ ਤਾਂ ਦਰਿਆ ਦੇ ਵਿਚਾਲੇ ਜਾ ਡਿੱਗੀ। ਕਹਿੰਦਾ, ਲਿਆਓ ਵੀ ਚੱਕ ਕੇ। ਕਹਿੰਦੇ, ਤੈਂ ਕਿਹਾ ਸੀ ਤੂੰ ਹੀ ਲਿਆ। ਉਹ ਤਾਂ ਜਾ ਕੇ ਜਿੱਥੇ ਖੁੱਦੋ ਤੀ ਉੱਥੇ ਮਾਰੀ ਛਾਲ। ਉਹ